ਉਹ ਤਾਂ ਗਾਲਾਂ ਕੱਢਦੇ ਆ ਲੋਕਾਂ ਨੂੰ ਵੀ ਕੱਢਦੇ ਸਾਨੂੰ ਤਾਂ ਕੱਢ ਲਾਣ ਵੀ ਆਉਂਦੇ ਨਹੀਂ ਘਰੇ ਬੈਠਿਆ ਤੇ ਵਿਹਲੇ ਬੈਠੇ ਆ ਉਹ ਤਾਂ ਲੋਕਾਂ ਨੂੰ ਵੀ ਕਹੀ ਜਾਂਦੇ ਆ ਲੋਕ ਗਾਲਾਂ ਕੱਢੇ ਤੋਂ ਆਉਂਦੇ ਆ ਲੋਕ ਸਿਆਣੇ ਹੋ ਕੇ ਚੇਤਨ ਹੋ ਕੇ ਆਉਂਦੇ ਆ ਅਸੀਂ ਦਿੱਲੀ ਕੋਲ ਵੇਲੇ ਲੋਕਾਂ ਨੂੰ ਗਾਲਾਂ ਕੱਢ ਕੇ ਲਗੇ ਇਹ ਤਾਂ ਉਹੀ ਜੀ ਗੱਲ ਹੈ ਜਿਵੇਂ ਟੌੜੀਆਰਗੇ ਬਾਦਲ ਦਾ ਪਤਾ ਲੈਣ ਗਏ ਸੀ ਬਾਦਲ ਕਹਿੰਦਾ ਵੀ ਮੇਰਾ ਪਤਾ ਲੈਣਾ ਇਹ ਵੀ ਖਾਵਾ ਮਰ ਗਿਆ ਕਰਿਆ ਗਿਆ ਉਹ ਐਂ ਦੇਖਣ ਆਇਆ ਇਹ ਗੱਲ ਕਾਕਾ ਸਮੇਂ ਬੋਲਦਾ ਹੈ ਪਰ ਉਹ ਕਹਿੰਦੇ ਜਦੋਂ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਹੋ ਗਈ ਸਾਰੀਆਂ ਫਸਲਾਂ ਤੇ ਐਮਐਸਪੀ ਮਿਲ ਗਿਆ ਤਾਂ ਇਹ ਗੱਲਾਂ ਸਾਰੀਆਂ ਆਪੇ ਹੀ ਖਤਮ ਹੋ ਜਾਣੀਆਂ ਅਸੀਂ ਉਹ ਗੱਲਾਂ ਤੇ ਖੜੇ ਆਂ ਫਿਰ ਐਮਐਸਪੀ ਤਾਂ ਤਾਂ ਹੀ ਖਰੀਦੀ ਜਾਊ ਨਾ ਜੇ ਕੋ ਸਰਕਾਰੀ ਮੰਡੀ ਹੋ ਸਰਕਾਰੀ ਮੰਡੀ ਨੂੰ ਨੇ ਕਹਿ ਕੇ ਬੰਦ ਕਰਤਾ ਵੀ ਇਹ ਕਿਉਂ ਕਿ ਸਰਕਾਰ ਖਰੀਦੀ ਸੀ ਇਹਦਾ ਇੱਕ ਅਧਿਕਾਰ ਬਣ ਗਿਆ ਅਸੀਂ ਇਹ ਇੱਕ ਅਧਿਕਾਰ ਖਤਮ ਕਰਨ ਜਾ ਰਹੇ ਅਸੀਂ ਪਹਿਲਾਂ ਸਰਕਾਰੀ ਮੰਡੀਆਂ ਬਚਾ ਲਈਏ ਫਿਰ ਉਹਦਾ ਗਾਂਟੇ ਕਾਨੂੰਨ ਵਾਲੀ ਗੱਲ ਵੀ ਕਾਹਾਂ ਪਤਾ ਲਾਂਗੇ ਜੇ ਸਰਕਾਰੀ ਮੰਡੀਆਂ ਨਹੀਂ ਰਹਿਣੀਆਂ ਫਿਰ ਸਾਨੂੰ ਐਮਐਸਪੀ ਦਾ ਉਹਦਾ ਕੀਨੇ ਕਾਨੂੰਨ ਦੇਣਾ ਤੇ ਕੀਨੇ ਖਰੀਦਣਾ ਉਹ ਸੱਦਾ ਆਇਆ ਵਾਰੀ ਵਾਰੀ ਸਾਧ ਰਿਹਾ ਤੁਸੀਂ ਇਕਤਾ ਕਿਉਂ ਨਹੀਂ ਕਰ ਰਹੇ ਕਿਉਂ ਨਹੀਂ ਆ ਰਹੇ ਸੱਦੇ ਤੇ ਉਹ ਇੱਕ ਤਾਂ ਖਾਤਰ ਕੋਈ ਨਹੀਂ ਵੱਜਿਆ ਸੀ ਵੀ ਕਨੇ ਵੇਖਤਾ ਕਰਨ ਨੂੰ ਤਿਆਰ ਆ ਉਹ ਕਹਿੰਦੇ ਆਪਦੀਆਂ ਜਿਸਮੁੰਦੀਆਂ ਤੋੜੋ ਤੁਸੀਂ ਜੋ ਸੀ ਕਹਿੰਦੇ ਆ ਉਹਨੂੰ ਮੰਨ ਲਿਓ ਇਹਨੂੰ ਇੱਕ ਆ ਮੰਨ ਲੀਏ ਪਰ ਉਹ ਕਹਿੰਦੇ ਨੇ ਕਿ ਗੱਡਾ ਹੁਣ ਅੜਿਆ ਖੜਾ ਹੁਣ ਕਹਿੰਦੇ ਲੀਡਰਾਂ ਦੇ ਸਿਰ ਤੇ ਆ ਗੱਡੇ ਨੂੰ ਆਈ ਰੱਖਣਾ ਕਿ ਗੱਡੇ ਨੂੰ ਧੱਕਾ ਲਾ ਕੇ ਅੱਗੇ ਕੱਢਣਾ ਗੱਡਾ ਫਸਿਆ ਕਿਹਦੀ ਗੱਲ ਤੇ ਹੁਣ ਤਾਂ ਉਹਦੋਂ ਵੱਡੇ ਛੀਲੇ ਚ ਫਸਾਤਾ ਉਹਨਾਂ ਨੇ ਇੱਕ ਗੱਡਾ ਫਸਿਆ ਵੀ ਅਸੀਂ ਗਰੰਟੀ ਕਾਨੂੰਨ ਲੈਣਾ ਹੈ ਉਹ ਇੱਕ ਤੇ ਆਸਮਾਰਦੇ ਕਿਹੜਾ ਗਰੰਟੀ ਕਾਨੂੰਨ ਪਰੇ ਹੋ ਉਹ ਸੌ ਨੂੰ ਗਾਹਣੇ ਲੰਗਣ ਦੇ ਤੇ ਗੋਲੇ ਪਰੋਂਦੇ ਆ ਜੇ ਕੋਈ ਸਰਕਾਰ ਐਡੇ ਵੱਡੇ ਜ਼ਬਰ ਤੇ ਆਈ ਹੈ ਉਦੋਂ ਉੱਥੇ ਖੜ ਕੇ ਮੰਗ ਕਰੀ ਜਾਓ ਕੱਲੀ ਕੋਈ ਜਥੇਬੰਦੀ ਮੰਗ ਕਰੀ ਜਾਓ ਇਹ ਗੱਲ ਨਹੀਂ ਲੋਟ ਆਉਣੀ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਦਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਜਾਣ ਦਾ ਕੋਈ ਵਿਚਾਰ ਹੈ ਜਾਂ ਕੋਈ ਹੋਰ ਐਕਸ਼ਨ ਕਰ ਰਹੀ ਹੈ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਦੇ ਸੂਬਾਈ ਆਗੂ ਚੰਡਾ ਸਿੰਘ ਜੇਠੂਕੇ ਨੇ ਉਹਨਾਂ ਦੀਆਂ ਗੱਲਬਾਤ ਕਰਦੇ ਪਹਿਲਾਂ ਸਵਾਗਤ ਕਰੀ ਪ੍ਰਧਾਨ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ ਵਾਰ-ਵਾਰ ਇਹ ਗੱਲ ਉੱਠ ਰਹੀ ਹੈ ਜੀ ਕਿ ਉੱਥੇ ਮੋਰਚਾ ਚੱਲ ਰਿਹਾ ਹੈ ਤੇ ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਡੱਲੇਵਾਲ ਦਾ ਸਾਥ ਨਹੀਂ ਦੇ ਰਹੀਆਂ ਉਹ ਮਰਨ ਵਰਤੇ ਨੇ ਆਗੂ ਦੀ ਜਾਨ ਵੀ ਕਦੋਂ ਜਾ ਸਕਦੀ ਹੈ ਪਰ ਇਹ ਹਜੇ ਆਪਦੇ ਘਰਾਂ 'ਚ ਬੈਠੀਆਂ ਕੰਬਲਾਂ 'ਚ ਬੈਠੀਆਂ ਰਜਾਈਆਂ 'ਚ ਬੈਠੀਆਂ ਦੇਖੋ ਜਿਹੜਾ ਕੋਈ ਕੰਬਲਾਂ ਰਜਾਈਆਂ 'ਚ ਕਹਿਣਾ ਤੋਂ ਕੋਈ ਤਾਂ ਮੂੰਹ ਨਹੀਂ ਫੜਦਾ ਕੋਈ ਕੁਛ ਹੀ ਕਹੇ ਸਾਰੀਆਂ ਜਥੇਬੰਦੀਆਂ ਆਪਦੇ ਆਪ ਦੇ ਸੰਘਰਸ਼ ਦੇ ਮੈਦਾਨ 'ਚ ਹੈ ਦੇਖੋ ਜਿੱਥੋਂ ਤੱਕ ਉਹ ਬਾਰਡਰਾਂ ਤੇ ਜਾਣ ਦੀ ਗੱਲ ਹੈ ਉਹਦਾ ਸਵਾਲ ਆ ਕਿ ਜਿੱਥੇ ਵੱਡਾ ਹਮਲਾ ਸਰਕਾਰ ਨੇ ਬਿੱਡਤਾ ਦਿੱਲੀ ਮੋਰਚਾ ਸੀ ਸਾਰਿਆਂ ਨੇ ਸਾਂਝਾ ਜਿੱਤ ਕੇ ਲਿਆਂਦਾ ਉਸ ਤੋਂ ਬਾਅਦ ਰਹਿੰਦੀਆਂ ਮੰਗਾਂ ਤੇ ਉਹਨਾਂ ਨੇ ਲਿਖਤੀ ਵੀ ਦਿੱਤਾ ਸੀ ਇਹਦੀਆਂ ਪੂਰੀਆਂ ਕਰਾਂਗੇ ਇਹ ਜਿਹੜਾ ਮੋਰਚਾ ਲੱਗਿਆ ਰਹਿੰਦੀਆਂ ਮੰਗਾਂ ਤੇ ਲੱਗਿਆ ਕਿ ਸਵਾਮੀ ਦਾਸਨ ਦੀ ਰਿਪੋਰਟ ਮੁਤਾਬਕ ਇਹਦਾ ਗਰੰਟੀ ਕਾਨੂੰਨ ਬਣੇ ਫਸਲਾਂ ਦਾ ਪਰ ਸੈਂਟਰ ਨੇ ਕੀ ਕਰਤਾ ਉਹੀ ਕਾਲੇ ਕਾਨੂੰਨ ਲਾਗੂ ਕਰਨ ਵਾਸਤੇ ਜਿੰਨ ਦੀ ਸਾਰੀਆਂ ਸਟੇਟਾਂ ਨੂੰ ਖੜੜਾ ਦਿੱਤਾ ਉਹ ਜਿਹ 15 ਦਿਨਾਂ ਦੇ ਕਿਹਾ ਵੀ ਸਾਨੂੰ ਸੁਝਾਅ ਵਗੈਰਾ ਦਿਓ ਤੇ ਨਹੀਂ ਅਸੀਂ ਉਹਦਾ ਆਰਡੀਨੈਂਸ ਚੱਕ ਕੇ ਪਾਸ ਕਰ ਦੇਣਾ ਜੀਹਦਾ ਮਤਲਬ ਜਿੱਥੇ ਭਾਰਤੀ ਜਨਤਾ ਪਾਰਟੀ ਤੋਂ ਸਾਨੂੰ ਮੌਜੂਦਾ ਲਾਗੂ ਕਰਾ ਲਉਣਗੇ ਜਿੱਥੇ ਵਿਰੋਧੀ ਸਰਕਾਰਾਂ ਬੈਠੀਆਂ ਐ ਉੱਥੇ ਕੋਈ ਦਿੱਕਤ ਹੋ ਸਕਦੀ ਹੈ ਹੁਣ ਵਿਰੋਧੀ ਸਰਕਾਰਾਂ ਨੂੰ ਜੇ ਪੰਜਾਬ ਸਰਕਾਰ ਨੂੰ ਕਹਿੰਦੇ ਵਿਰੋਧੀ ਸਰਕਾਰ ਐ ਇਹਨਾਂ ਨੂੰ 25 ਦਾ ਖਰੜਾ ਮਿਲਿਆ ਇਹਨਾਂ ਨੇ ਹਜੇ ਤੱਕ ਜਨਤਕ ਨਹੀਂ ਕੀਤਾ ਉਹਦਾ ਵਿਚਾਰਿਆ ਨਹੀਂ ਕੀ ਹੈ ਇਹਦਾ ਮਤਲਬ ਸਾਨੂੰ ਨਹੀਂ ਬਤਾਂਦਰ ਖਾਤੇ ਖਹਿ ਕਰਤਾ ਹੋਵੇ ਹੁਣ ਜਿਹੜੀ ਗੱਲ ਐ ਮਦਰ ਕਾਨੂੰਨ ਨੇ ਉਹਨੂੰ ਖਰੀਦ ਦੀ ਗਰੰਟੀ ਲੈਣ ਨੂੰ ਉਹ ਤੋਂ ਟੱਪ ਕੀ ਗੱਲ ਉਹ ਤੋਂ ਵੱਡੀ ਮੰਗ ਆ ਗਈ ਉਹ ਤੋਂ ਵੱਡੀ ਮੰਗ ਕੋਈ ਜਥੇਬੰਦੀ ਇਕੱਲੀ ਲੜ ਕੇ ਲੜਾ ਲੇ ਕਿਸੇ ਦੀ ਹਾਲਤ ਨਹੀਂ ਪੰਜ 10 ਜਥੇਬੰਦੀਆਂ ਇਕੱਠੀਆਂ ਹੋ ਜਾਣ ਕਿ ਸਟੇਟ ਇਕੱਠੀਆਂ ਹੋ ਜੇ ਨਹੀਂ ਹਾਲਤ ਇਸ ਕਰਕੇ ਲੋੜੇ ਬਣਦੇ ਆ ਕਿ ਪੂਰੀਆਂ ਭਾਰਤ ਦੀਆਂ ਜਥੇਬੰਦੀਆਂ ਡੁੱਡੀ ਸਾਰੀਆਂ ਸਟੇਟਾਂ ਦੀਆਂ ਇਸ ਖਰੜੇ ਨੂੰ ਜਿਵੇਂ ਕਾਲੇ ਕਾਨੂੰਨ ਵਾਪਸ ਕਰਾਏ ਐ ਆ ਫੜੇ ਕਾਲੇ ਕਾਨੂੰਨ ਵਾਪਸ ਕਰਾਏ ਐ ਉਸੇ ਰੂਪ ਦੇ ਵਿੱਚ ਪੂਰਾ ਭਾਰਤ ਪੱਧਰ ਦਾ ਸਾਰੀਆਂ ਜਥੇਬੰਦੀਆਂ ਸਿਰ ਜੋੜਨ ਉਹਦੇ ਚੋਂ ਇਹਦਾ 8-8 ਸਟੇਟਾਂ ਦੇ ਖਿਲਾਫ ਦਵਾ ਪਾ ਕੇ ਜਿਹੜਾ ਸੈਂਟਰ ਦਾ ਕੋਹ ਲਿਆਂਦਾ ਹੋਇਆ ਖਰੜੋ ਨੂੰ ਵਾਪਸ ਕਰਾਉਣ ਇਹ ਲੋੜ ਬਣ ਗਈ। ਛੋਡੇ ਮਾਧਿਮ ਰਹੇ ਜਿਹੜੇ ਸਾਥੀ ਉਸੇ ਬੈਠੇ ਐ ਲੜ ਰਹੇ ਐ ਉਹ ਮੰਗਾ ਸਾਡੀਆਂ ਕੋਈ ਟਕਰਾਮੀਆਂ ਨਹੀਂ। ਉਹ ਮੰਗਾ ਉਹ ਤੋਂ ਪਹਿਲਾਂ ਬਾਜੂ ਬਣਦੇ ਸੀ ਜੇ ਕਹਿਣਾ ਹੋਵੇ ਲੜਾਈ ਉਹਨਾਂ ਤੇ ਹੁਣ ਲੜਾਈ ਉਹ ਤੋਂ ਵੱਡੀ ਆ ਗਈ। ਜੇ ਵੱਡੀ ਲੜਾਈ ਹੋਗੀ ਤਾਂ ਫਿਰ ਵੱਡੇ ਕੱਠ ਦੀ ਲੋੜ ਐ। ਇਹੀ ਗੱਲ ਰਕੇਸ਼ ਕੈਂਤ ਵੀ ਉਹਨਾਂ ਨੂੰ ਕਹਿ ਕੇ ਆਏ। ਬੀਠੀ ਆ ਕਿਸੇ ਨੇ ਮਰਨ ਵਾਸਤੇ ਬਹਿਣਾ ਕਿਸੇ ਨੇ ਉਧਰ ਨੂੰ ਜਥੇ ਭੇਜਣੇ ਆ ਹੁਣ ਸਰਕਾਰ ਦੇਖੋ ਜੇ ਤਾਂ ਹੋਵੇ ਕੋਈ ਮਾੜੀ ਮੋਟੀ ਲੋਕ ਪੱਖੀ ਮਾੜਾ ਮੋਟਾ ਵੀ ਤੰਤ ਹੋਵੇ ਉਦੋਂ ਜੇ ਕਿਸਾਨਾਂ ਗੂਗੂ ਮਰਦਾ ਉਹਨੂੰ ਮਾੜਾ ਮੋਟਾ ਉਹਦਾ ਮਨ ਪਿੱਛੇ ਜਿਆ ਜਾਵੇ ਉਹ ਤਾਂ ਕਹਿੰਦੇ ਪਾ ਸਾਰੇ ਮਰ ਜੋ ਜੇ ਐਦੋਂ ਥੱਲੇ ਬੰਦੇ ਕਿਹੜੀ ਜਥੇਬੰਦੀ ਆ ਸਕਦੇ ਉਹ ਕਹਿੰਦੇ ਵੀ ਖਾਲੀ ਹੱਥ ਵੀ ਜਾਵਾਂਗੇ ਤੇ 100 ਬੰਦਾ ਜਾਵਾਂਗੇ 100 ਬੰਦਾ ਦਿੱਲੀ ਨੂੰ ਜਾ ਕੇ ਚੱਕ ਲਿਓ ਕਿਹੜੀ ਕਾਨੂੰਨ ਦੀ ਉਹਨਾਂ ਵਾਸਤੇ ਇਹੋ ਜੀ ਸਥਿਤੀ ਪੈਦਾ ਕਰਦੂ ਉਹ 100 ਨੂੰ ਗਾ ਹਣੇ ਲੰਗਣ ਦੇ ਤੇ ਗੋਲੇ ਪਰੋਂਦੇ ਆ ਜੇ ਕੋਈ ਸਰਕਾਰ ਐ ਉਦੋਂ ਉੱਥੇ ਖੜ ਕੇ ਮੰਗ ਕਰੀ ਜਾਓ ਕੱਲੀ ਕੋ ਜਥੇਬੰਦੀ ਮੰਗ ਕਰੀ ਜਾਓ ਇਹ ਗੱਲ ਨਹੀਂ ਲੋਟ ਆਉਣੀ ਇਸ ਕਰਕੇ ਛੋਡੇ ਵੰਦੇ ਨੇ ਮੈਂ ਫੇਰ ਅਪੀਲ ਕਰਦਾ ਉਹਨਾਂ ਨੂੰ ਸਾਥੀਆਂ ਨੂੰ ਕਿ ਸਾਨੂੰ ਮੋੜ ਸੋਚਣ ਦੀ ਲੋੜ ਆ ਗਈ ਸਾਰਿਆਂ ਨੂੰ ਤੇ ਇਧਰੋਂ ਸੰਯੁਕਤ ਮੋਰਚੇ ਨੇ ਤੁਰਤ ਸਿਰ ਜੋੜਿਆ 23 ਤਰੀਕ ਦਾ ਸੱਦਾ ਦਿੱਤਾ ਹੋਇਆ ਹੈ ਕਿ ਬੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਖਾੜੇ ਨੂੰ ਵਾਪਸ ਕਰਾਉਣ ਦੇ ਲਈ ਤੇ ਰਹਿਂਦੀਆਂ ਮੰਗਾਂ ਮਣਾਉਣ ਦੇ ਲਈ ਉਹ ਸੱਦਾ ਦਿੱਤਾ ਹੈ ਉਹਦੇ ਨਾਲ ਹੀ ਜਿਹੜੇ ਸਾਥੀ ਰੇਲ ਰੋਕ ਰਹੇ 18 ਨੂੰ ਉਹਦੇ ਨਾਲ ਤਾਲਮੇਲ ਬਹੁੰਦਿਆਂ ਹੋਇਆਂ ਅਸੀਂ ਅੱਜ ਇੱਥੇ ਐਲਾਨ ਕੀਤਾ ਕਿ ਉਸ ਦਿਨ ਪਿੰਡਾਂ ਦੇ ਵਿੱਚ ਵੱਡੀ ਗਿਣਤੀ 'ਚ ਮੋਟਰਸਾਈਕਲ ਕੱਢ ਕੇ ਉਹ ਝੰਡਾ ਮਾਰਚ ਕੀਤਾ ਜਾਊ। ਕੀ ਆ ਰਹਿੰਦੀਆਂ ਮੰਗਾਂ ਨੂੰ ਵੱਡੀਆਂ ਮੰਗਾਂ ਵੀ ਸਾਡੇ ਸਿਰ ਪਾਤੀਆਂ। ਓਵੇਂ ਜੋ ਆਓ ਕੱਲੇ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਨਹੀਂ ਰਿਹਾ। ਕਿਉਂਕਿ ਜੇ ਉਹ ਲਾਗੂ ਕਰ ਦੇਣੇ ਐ ਇਹਦਾਂ ਮੰਡੀਆਂ ਖਤਮ ਹੋ ਗਈਆਂ। ਮੰਡੀਾਂ ਵਾਲੇ ਜਿਹੜੇ ਧਾਨਕੇ ਐ, ਫੱਲੇਦਾਰ ਐ, ਉਹਦੇ 'ਚ ਤੋਲੇ ਐ। ਇਹਦਾਂ ਉਹਨਾਂ ਦੇ ਬੋਰੀਆਂ ਇਸ ਤਰ੍ਹਾਂ ਗੋਲ। ਜਿਹੜੇ ਟਰੱਕਾਂ ਵਾਲੇ ਮਾਲ ਚੱਕ ਲਈ ਜਾਂਦੇ ਉਹਨਾਂ ਦੀ ਬੋਰੀਆਂ ਵੀ ਇਸ ਤਰ੍ਹਾਂ ਗੋਲ ਜਿਹੜੇ ਆੜਤੀਏ ਆ ਸਾਡਾ ਉਹਦੇ ਨਾਲ ਮਤਭੇਦ ਵੀ ਰਹਿੰਦੇ ਆ ਦਿੱਲੀ ਕੋਲ ਜੀ ਵੀ ਆਹੇ ਉਹ ਕਹਿੰਦੇ ਵੀ ਇਹਦਾ ਵੀ ਕੰਮ ਖਤਮ ਹੈ ਕਮਿਸ਼ਨ ਏਜੰਡਾ ਦਾ ਰੱਖਣਾ ਹੀ ਨਹੀਂ ਜਿਉਂ ਕਹਿੰਦੇ ਸੀ ਖੇਤ ਚੋਂ ਹੀ ਚੱਕ ਲਾਂਗੇ ਅਸੀਂ ਉਹਨੂੰ ਮੰਡੀ ਮੰਨ ਲਾਂਗੇ ਤੁਸੀਂ 10 ਜਾਣੇ ਬੰਦੇ ਗਰੁੱਪ ਬਣਾ ਲਓ ਕਿਸਾਨਾਂ ਦੇ ਤੁਸੀਂ ਆਪਦੇ ਸਟੋਰ ਚ ਮਾਲ ਪਿਆ ਸਾਨੂੰ ਕਹੋ ਅਸੀਂ ਉੱਥੇ ਸਿੱਧੇ ਚੱਕ ਲਾਂਗੇ ਇਹਦੇ ਚ ਤਾਂ ਕੁਝ ਹੀ ਨਹੀਂ ਰਿਹਾ ਉਹ ਜਿਹੜਾ ਮਾਰਕੀਟ ਫੀਸ ਦਾ ਕੀ ਬਣੂ ਦੇ ਜਿਹੜਾ ਵਿਕਾਸ ਫੰਡ ਲੱਗਿਆ ਉਹਦਾ ਕੀ ਬਣੂਗਾ ਜਦੋਂ ਵੀ ਉਹ ਸਾਰਾ ਕੁਝ ਮੰਨਣ ਤੇ ਆ ਗਏ ਇਸ ਕਰਕੇ ਲੜਾਈ ਕਿਸੇ ਇਕੱਲੇ ਤਬਕੇ ਦੀ ਨਹੀਂ ਕਿਸੇ ਇਕੱਲੇ ਜਥੇਬੰਦੀ ਦੀ ਨਹੀਂ ਪੂਰੀ ਸਮੁੱਚੀ ਲੜਾਈ ਹੈ ਤੇ ਜੇ ਉਹਨਾਂ ਨੇ ਕਹਿਤਾ ਜਿਹੜਾ ਐਮਐਸਬੀ ਦੇ ਨਾਲ ਵੀ ਜਿਹੜੀ ਮਤਲਬ ਕਿਸਾਨਾਂ ਉਹ ਮਜ਼ਦੂਰਾਂ ਨੂੰ ਦੇਣੀ ਹੈ ਪੀੜੀ ਕਹਿੰਦੇ ਆ ਉਹ ਜਿਹੜਾ ਮਤਲਬ ਸਸਤਾ ਨਾਜ ਦੇਣਾ ਹੈ ਇਹਨਾਂ ਨੇ ਤਾਂ ਉਹ ਵੀ ਮੰਗਤੀ ਉਹ ਕਹਿੰਦੇ ਲੋੜ ਹੀ ਨਹੀਂ ਸਾਨੂੰ ਖਰੀਦਣ ਦੀ ਪ੍ਰਾਈਵੇਟ ਪਲੇਅਰ ਖਰੀਦਣਗੇ ਅਸੀਂ ਉਹਨਾਂ ਨੂੰ ਨਗਦ ਪੈਸੇ ਦੇ ਦੇਾਂਗੇ ਉਹ ਆਪਦੀ ਪੂਰੀ ਵਧੀਆ ਲੈਣ ਇਹਾਂ ਵਾਲੇ ਜਿਹੜੀ ਉਹ ਸਸਤੀ ਦਿੰਦੇ ਸੀ ਹਣੋਹੋਂ ਹੋ ਚਾਹਦੋਂ ਨੂੰ 90 ਪੈਸੇ ਦੀ ਅੱਧਾ ਕਿਲੋ ਮਿਲੂ ਮਾਰਕੀਟ ਚ ਇਹਦੇ ਨਾਲ ਉਹਨਾਂ ਦਾ ਕੀ ਬਣੂਗਾ ਜੀ ਉਹਨਾਂ ਦਾ ਕੀ ਬਣੂਗਾ ਜਨਰਲ ਸਾਰਿਆਂ ਵਾਸਤੇ ਇਹ ਜੀ ਹਾਲਤ ਪੈਦਾ ਕਰਤੀ ਕਿ ਜਾਂ ਖੇੜ ਦੇ ਗਪੇੜ ਦੇ ਇਹ ਚੋਣ ਸਵਾਰਿਆਂ ਵਾਸਤੇ ਬਣਾਤੀ ਸਾਰੀਆਂ ਜਥੇਬੰਦੀਆਂ ਬਣਾਤੀ ਸਾਰੀਆਂ ਤਬਕਿਆਂ ਵਾਸਤੇ ਬਣਾਤੀ ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਐਸਕੇਮ ਹੁਣ ਮੈਦਾਨ ਦੇ ਵਿੱਚ ਆਸੀਂ ਸਮਰਥਨ ਜਿਹੜਾ ਕਰ ਰਹੇ ਹਾਂ ਪਰ ਉਹ ਕਹਿੰਦੇ ਨੇ ਕਿ ਗੱਡਾ ਹੁਣ ਅੜਿਆ ਖੜਾ ਕਿ ਜਦੋਂ ਗੱਡਾ ਅੜਿਆ ਖੜਾ ਹੋਵੇ ਤਾਂ ਉਦੋਂ ਜੇਕਰ ਕਿਸਾਨ ਜੇਕਰ ਜੱਟ ਦੇ ਚਾਰ ਪੁੱਤ ਹੁਣ ਤਾਂ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ ਹੁਣ ਕਹਿੰਦੇ ਲੀਡਰਾਂ ਦੇ ਸਿਰ ਤੇ ਹੈ ਗੱਡੇ ਨੂੰ ਆਈ ਰੱਖਣਾ ਕਿ ਗੱਡੇ ਨੂੰ ਧੱਕਾ ਲਾ ਕੇ ਅੱਗੇ ਕੱਢਣਾ ਗੱਡਾ ਫਸਿਆ ਕਿਹੜੀ ਗੱਲ ਤੇ ਹੁਣ ਤਾਂ ਉਹਦੂ ਵੱ ਇੱਕ ਗੱਡਾ ਫਸਿਆ ਹੈ ਵੀ ਅਸੀਂ ਗਰੰਟੀ ਕਾਨੂੰਨ ਲੈਣਾ ਹੈ ਉਹ ਇੱਕ ਤੇ ਹਸਮਾਰਦੇ ਨੇ ਕਿਹੜਾ ਗਰੰਟੀ ਕਾਨੂੰਨ ਪਰੇ ਹੋ ਜਾਓ ਅਸੀਂ ਛੋਟੀ ਐਮਐਸਪੀ ਮਿਲਦੀ ਐ ਅਸੀਂ ਤੁਹਾਨੂੰ ਖੋਣ ਦਾ ਫੈਸਲਾ ਕਰ ਲਿਆ ਹੁਣ ਗੱਡਾ ਕਿਹੜਾ ਕੱਢੀਏ ਦੋਨੇ ਗੱਡੇ ਰਹਿਂਦੀਆਂ ਮੰਗਾ ਵਾਲੇ ਨਵੇਂ ਖਾੜੇ ਨੂੰ ਵਾਪਸ ਕਰਾਉਣ ਵਾਲੇ ਪੂਰੇ ਭਾਰਤ ਦੀਆਂ ਸਾਰੀਆਂ ਜੱਥੇਬੰਦੀਆਂ ਨੂੰ ਮੈਂ ਤਾਂ ਦੁਕਾਨਾਂ ਸਾਰੇ ਤਬਕਿਆਂ ਨੂੰ ਇਹਦੇ ਸਿਰ ਜੋੜ ਕੇ ਗਾਹਾਂ ਵਾਲੇ ਐਕਸ਼ਨ ਦੇਣੇ ਪੈਣਗੇ ਇੱਕ ਇੱਕ ਗੱਲ ਹੈ ਪ੍ਰਧਾਨ ਜੀ ਉਹ ਇੱਕ ਗੱਲ ਤੁਸੀਂ ਕਹਿ ਰਹੇ ਹੋ ਕਿ ਵੱਡੀਆਂ ਗੱਲਾਂ ਆ ਗਈਆਂ ਨਵੇਂ ਖਰੜੇ ਆ ਗਏ ਦੁਬਾਰਾ ਕਾਨੂੰਨ ਲਾਗੂ ਕਰਨ ਦੀਆਂ ਗੱਲਾਂ ਆ ਗਈਆਂ ਪਰ ਉਹ ਕਹਿੰਦੇ ਜਦੋਂ ਸੁਆਮੀ 나ਥਨ ਦੀ ਰਿਪੋਰਟ ਲਾਗੂ ਹੋ ਗਈ ਸਾਰੀਆਂ ਫਸਲਾਂ ਤੇ ਐਮਐਸਪੀ ਮਿਲ ਗਿਆ ਤਾਂ ਇਹ ਗੱਲਾਂ ਸਾਰੀਆਂ ਆਪੇ ਹੀ ਖਤਮ ਹੋ ਜਾਣਗੀਆਂ ਅਸੀਂ ਉਹ ਗੱਲਾਂ ਤੇ ਖੜੇ ਹਾਂ ਤੁਸੀਂ ਛੋਟੀਆਂ-ਛੋਟੀਆਂ ਮੰਗਾਂ ਤੇ ਕੋ ਲੜੀ ਜਾਂਦੇ ਹੋ ਵੱਡੀਆਂ ਮੰਗਾਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਬੈਠੀਆਂ ਉੱਥੇ ਆਓ ਦੇਖੋ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਕਾਦੀ ਮਿਲੂਗੀ ਉਹ ਜੇ ਸਰਕਾਰੀ ਮੰਡੀ ਜੇ ਕਿਤੇ ਸਰਕਾਰੀ ਤੌਰ ਤੇ ਕੋਈ ਏਜੰਸੀ ਹੈ ਉਹਨੂੰ ਖਰੀਦਦੀ ਹੈ ਉਹਨਾਂ ਨੇ ਜਿਹੜੀ ਐਫਸੀਆ ਤੋਂ ਪਹਿਲਾਂ ਹੀ ਕੱਢਤੀ ਮੰਡੀਆਂ ਚੋਂ ਬਾਹਰ ਆਈ ਤੇ ਝੋਨੇ 'ਚ ਕੀ ਕੀਤਾ ਦੋ ਮਹੀਨੇ ਲੜਾਈ ਲੜਨ ਤੋਂ ਬਾਅਦ ਵੀ ਸਾਰਾ ਝੋਨਾ ਸਰਕਾਰੀ ਰੇਟ ਤੇ ਨਹੀਂ ਵੇਚਿਆ ਲੁੱਟਿਆ ਗਿਆ ਜਾਂਦੇ ਉਹਨੇ ਕਹਿਦਾ ਵੀ ਮਤਲਬ ਅਸੀਂ ਨਹੀਂ ਇਹ ਖਰੀਦਣਾ ਅਸੀਂ ਲੜਾਈ ਲੜ ਰਹੇ ਹਾਂ ਪੂਰੀਆਂ ਫਸਲਾਂ ਤੇ ਲੈਣ ਦੀ ਉਹ ਕਹਿੰਦੇ ਜਿਹਨੇ ਪਹਿਲਾਂ ਖਰੀਦ ਲਿਆ ਉਹ ਤਾਂ ਝੋਨੇ 'ਚ ਉਹਨੇ ਰੰਗ ਦਿਖਾਤਾ ਇਹਦੇ ਨਾਲ ਹੀ 25 ਨੂੰ ਦੂਜਾ ਉਹਨਾਂ ਨੇ ਖਲੜਾ ਭੇਜਤਾ ਸਟੇਟਾਂ ਨੂੰ ਫਿਰ ਐਮਐਸਬੀ ਤਾਂ ਤਾਈਂ ਖਰੀਦੀ ਜਾਊ ਨਾ ਜੇ ਕੋ ਸਰਕਾਰੀ ਮੰਡੀ ਹੋ ਸਰਕਾਰੀ ਮੰਡੀ ਨੂੰ ਨੇ ਕਹਿ ਕੇ ਬੰਦ ਕਰਤਾ ਵੀ ਇਹ ਕਿਉਂ ਕਿ ਸਰਕਾਰ ਖਰੀਦੀ ਸੀ ਇਹਦਾ ਇੱਕ ਅਧਿਕਾਰ ਬਣ ਗਿਆ ਅਸੀਂ ਇੱਕ ਅਧਿਕਾਰ ਖਤਮ ਕਰਨ ਜਾ ਰਹੇ ਹਾਂ ਜਿਸ ਨਾਲ ਸਰਕਾਰੀ ਖਰੀਦ ਬੰਦ ਕਰਨ ਜਾ ਰਹੇ ਹਾਂ ਫਿਰ ਲੜਾਈ ਕਿਹੜੀ ਹੋਗੀ ਪਹਿਲਾਂ ਲੜਾਈ ਹੋਗੀ ਕਿ ਇਹ ਸਰਕਾਰੀ ਖਰੀਦ ਰਹੂਗੀ ਫਿਰ ਉਦੋਂ ਕਹਾ ਸਵਾਲ ਹੈ ਵੀ ਇਹਨੂੰ ਐਮਐਸਪੀ ਦੀ ਵੀ ਭਾਈ ਜਿਹੜੀ ਗਰੰਟੀ ਕਾਨੂੰਨ ਬਣਦਾ ਉਹ ਤੇ ਚੱਕੀ ਜਾਵੇ ਅਈ ਮਸਬੀ ਤਾਂ ਸਾਰੀਆਂ ਫਸਲਾਂ ਦੇ ਦਿੱਤੀਆਂ ਮੱਕੀ ਦਾ ਹਾਲ ਕੀ ਹੈ ਦੂਜੀਆਂ ਫਸਲਾਂ ਦਾ ਹਾਲ ਕੀ ਹੈ ਕਪਾਹ ਨਰਮੇ ਦਾ ਹਾਲ ਕੀ ਹੈ ਇਹ ਵੀ ਲੜਕੇ ਬਗਾਇਆ ਜਿੰਨਾਂ ਕੁ ਬਗਾਇਆ ਇਹਨੂੰ ਗਾਹਾਂ ਨੂੰ ਭੋਗ ਪਾਉਣ ਦਾ ਫੈਸਲਾ ਹੋ ਅਸੀਂ ਪਹਿਲਾਂ ਸਰਕਾਰੀ ਮੰਡੀਆਂ ਵਿਚਾਲ ਗਏ ਫਿਰ ਉਹਦਾ ਗਾਰੰਟੀ ਕਾਨੂੰਨ ਵਾਲੀ ਗੱਲ ਵੀ ਗਾਹਾਂ ਵਧਾ ਲਾਂਗੇ ਜੇ ਸਰਕਾਰੀ ਮੰਡੀਆਂ ਨਹੀਂ ਰਹਿੰਦੀਆਂ ਫਿਰ ਸਾਨੂੰ ਐਮਐਸਪੀ ਦਾ ਉਹਦਾ ਕੀਨੇ ਕਾਨੂੰਨ ਦੇਣਾ ਤੇ ਕੀਨੇ ਖਰੀਦਣੀ ਹੈ ਪ੍ਰਧਾਨ ਜੀ ਇੱਕ ਵਰਗੇ ਵੀ ਸਵਾਲ ਖੜਾ ਕਰਦਾ ਨਾ ਉਹ ਕਹਿੰਦਾ ਕਿ ਸ਼ਾਇਦ ਜਿਹੜੇ ਕਿਸਾਨ ਆਗੂ ਜਾਂ ਕਿਸਾਨ ਜੱਥੇਬੰਦੀਆਂ ਹਜੇ ਪੰਜਾਬ ਦੀਆਂ ਆਪਣੇ ਪਿੰਡਾਂ ਦੇ ਵਿੱਚ ਹੀ ਜਿਹੜੀਆਂ ਉਹ ਬੈਟੀਆਂ ਨੇ ਉਹ ਸ਼ਾਇਦ ਕਹਿੰਦੇ ਇੱਕ ਹੈਂਕਰ ਦੇ ਵਿੱਚ ਵੀ ਨੇ ਵੀ ਜੇ ਕਿਤੇ ਅਸੀਂ ਇੱਥੇ ਆ ਗਏ ਆ ਕੇ ਅਸੀਂ ਸਮਰਥਨ ਦੇ ਤਾਕਤੇ ਅਸੀਂ ਨਾ ਛੋਟੇ ਹੋ ਜਾਈਏ ਜਾਂ ਜੇ ਕਿਤੇ ਇਹ ਜਿੱਤ ਗਿਆ ਤਾਂ ਜਿਹੜਾ ਵਰਗ ਪਹਿਲਾਂ ਬੈਠਾ ਸੀ ਜਿਨੇ ਜੱਥੇਬੰਦੀਆਂ ਬੈਠੀਆਂ ਉਹਨਾਂ ਵੱਡੀਆਂ ਹੋ ਜਾਣ ਉਹ ਕਹਿੰਦੇ ਇੱਕ ਹੈਂਕਰ ਵੀ ਹੈਗੀ ਆ ਤਾਂ ਨਹੀਂ ਆ ਰਹੀ ਦੇਖੋ ਜਿਹੜਾ ਕੋਈ ਇਹ ਕੁਝ ਕਹਿੰਦਾ ਉਹ ਇਸ ਮੌਕੇ ਇਹ ਗੱਲਾਂ ਕਹਿੰਦੇ ਨੇ ਬਾਲਿਆਂ ਸ ਜੇ ਸਾਡਾ ਕੋਈ ਸੰਯੁਕਤ ਮੋਰਚੇ ਦਾ ਆਗੂ ਹਮਮ ਉਹਦੇ ਉਹਦੇ ਜਸੇਵੰਦੀ ਦੇ ਸੰਯੁਕਤ ਮੋਰਚੇ ਦੇ ਫਾਇਦੇ ਲੈ ਮਾਗੂ ਨਹੀਂ ਗਿਆ ਆਪਣੇ ਤਰਫ ਤੇ ਆਵੜੇ ਨਾਲ ਇੱਕ ਅਧਿਕਾਰ ਬਣਦਾ ਜਾਵੜੇ ਜੇ ਉਹਨਾਂ ਨੂੰ ਕੋਈ ਕਹਿੰਦਾ ਵੀ ਇਹ ਤਾਂ ਉਹੀ ਜੀ ਗੱਲ ਹੈ ਜਿਵੇਂ ਟੌੜੀਆ ਰਗੇ ਬਾਦਲ ਦਾ ਪਤਾ ਲੈਣ ਗਏ ਸੀ ਬਾਦਲ ਕਹਿੰਦਾ ਵੀ ਮੇਰਾ ਪਤਾ ਲੈਣਾ ਵੀ ਖਰਾਬਾ ਮਰ ਗਿਆ ਕਰਿਆ ਗਿਆ ਉਹ ਐਂ ਦੇਖਣ ਆਏ ਆ ਇਹ ਗੱਲ ਕਾਕਾ ਸਾਮੇ ਬੋਲਦਾ ਹੈ ਜਨਨ ਨੂੰ ਤਾਂ ਬਹੁਤ ਵੱਡਾ ਅਫਸੋਸ ਹੈ ਤੇ ਜੇ ਡੱਲੇ ਵਾਲ ਸਾਹਿਬ ਐਂ ਤਾਂ ਨਹੀਂ ਉਹ ਬੋਲ ਨਹੀਂ ਸਕਦੇ ਉਸ ਦੂਰੀ ਹੱਥ ਖੜਾ ਕਰਦੇ ਆ ਉਹ ਬੈਠ ਕੇ ਆ ਕੇ ਵਾਹ ਕਹਿ ਵੀ ਸਕਦੇ ਸੀ ਵੀ ਇਹ ਸਥਿਤੀ ਆ ਹੈਗਾ ਤੁਸੀਂ ਕੀ ਸੋਚਦੇ ਹੋ ਉਹਨੇ ਕਿਹਾ ਸਾਨੂੰ ਅੱਧੀ ਰਾਤ ਵੀ ਬੁਲਾ ਲਓ ਵੱਡੀ ਲੜਾਈ ਦੀ ਲੋੜ ਹੈ ਉਹ ਚੈਨਲਾਂ 'ਚ ਬੋਲਿਆ ਉਹ ਜੰਦੂਰ ਰਵਈਆ ਕੀ ਹੈ ਸਵਾਲ ਤਾਂ ਰਵਈਏ ਦਾ ਹੈ ਉਹਦੋਂ ਵਾਂਹ ਵਾਲੀ ਗੱਲ ਵੀ ਇਹ ਤਿੰਨ ਕਿਉਂ ਬਣ ਗਏ ਉਹ ਵੀ ਸਵਾਲ ਹੀ ਹੈ ਨਾ ਬਿਲਕੁਲ ਅਸੀਂ ਇੱਕ ਬਣ ਕੇ ਆਏ ਸੀ ਰੋਲੇ ਹੋਣਗੇ ਅੰਦਰ ਵੱਲੇ ਜੇ ਡੱਲੇ ਵਾਲੀ ਗੱਲ ਨੂੰ ਮੰਨ ਲਓ ਵੀ ਯਾਰ ਉੱਥੇ ਕੋਈ ਪੈਸਿਆਂ ਦਾ ਉਹ ਕਹਿੰਦੇ ਘਪਲਾ ਮੰਨ ਗਿਆ ਅਸੀਂ ਮੰਨ ਲੀ ਵੀ ਪੈਸਿਆਂ ਦਾ ਘਪਲਾ ਹੋ ਗਿਆ ਕਿਸੇ ਨੇ ਸਰਕਾਰ ਨਾਲ ਮੋਰਚੇ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਇਹ ਗੱਲਾਂ ਤਾਂ ਅੰਦਰ ਪੜਤਾਲ ਹੋਣੀ ਆਉਣੀਆਂ ਹੁੰਦੀਆਂ ਬਾਹਰ ਤਾਂ ਨਹੀਂ ਹੁੰਦੀ ਉਹ ਉਹਨਾਂ ਨੇ ਬਾਹਰ ਨਿਕਲ ਕੇ ਪਲੇ ਦਾ ਕੀ ਬਣਾਤਾ ਇਹ ਪੜਤਾਲ ਹੋਗੀ ਉਹਨਾਂ ਨੂੰ ਕੋਈ ਸਜ਼ਾ ਹੋਗੀ ਇਹ ਚੀਜ਼ ਦਾ ਗੁੱਸਾ ਹਾਲੇ ਵੀ ਹੈਗਾ ਵੀ ਜਿਹੜੀ ਜਿਵੇਂ ਤੁਸੀਂ ਅੱਜ ਵੀ ਸਟੇਜ ਤੋਂ ਗੱਲ ਕਰੀਏ ਵੀ ਡੱਲੇਵਾਲ ਸਾਹਿਬ ਨੇ ਜਿਹੜੇ ਉਦੋਂ ਜਿਹੜੀ ਬਿਆਨਬਾਜ਼ੀ ਕੀਤੀ ਸੀ 3000 ਕਰੋੜ ਵਾਲੀ ਵਧੇਰੇ ਵਾਲੀ ਇਹ ਚੀਜ਼ ਦਾ ਗੁੱਸਾ ਗਿਲਾ ਹੈ ਹਾਲੇ ਵੀ ਦਿਲ ਦੇ ਵਿੱਚ ਨਹੀਂ ਨਹੀਂ ਗੁੱਸਾ ਗਿਲਾ ਨਹੀਂ ਸੀ ਕਹਿੰਦੇ ਵੀ ਯਾਰ ਜਦੋਂ ਸਾਰੇ ਜਿਹੜੇ ਨੇ ਲੜਦਿਆਂ ਇਕੱਠੀਆਂ ਆਈਆਂ ਜੇ ਉਹਦੇ ਵਿੱਚ ਕਿਸੇ ਜਿ ਘਾਟ ਕਮਜ਼ੋਰੀ ਹੈ ਮੱਲ ਮੈਂ ਮੋਰਚਾ ਵੇਚਣ ਨੂੰ ਕਿਹਾ ਜੀ ਮਟੇ ਕਹ ਲੱਗਦਾ ਕਿਸਾਨ ਦੇ ਮੂਹਰੇ ਲੱਗਦਾ ਮੈਨੂੰ ਕੱਢ ਕੇ ਬਾਹਰ ਮਾਮ ਨਿਕੱਲੇ ਨੂੰ ਅੱਗੇ ਜਿਹੜਾ ਕੋਈ ਪਾਸਿਆ ਸੀ ਉਹਨਾਂ ਨੂੰ ਸਸਪੈਂਡ ਨਹੀਂ ਸੀ ਕਰਦੇ ਉਹ ਤੋਂ ਗਲਤੀ ਬਣਾ ਕੇ ਨਹੀਂ ਰੱਖ ਜੇ ਕੋਈ ਸਾਬਤ ਹੋ ਜਾਣਾ ਵੀ ਇਹਨੇ ਮੋਰਚਾ ਵੇਚਣ ਦੀ ਕੋਸ਼ਿਸ਼ ਕੀਤੀ ਤੇ 3000 ਕਰੋੜ ਲੈ ਲਿਆ 3000 ਕਰੋੜ ਤਾਂ ਉਥੇ ਫੰਡ ਹੀ ਨਹੀਂ ਆਇਆ ਕੌਣ ਮੰਨੂਗਾ ਇਸ ਗੱਲ ਨੂੰ ਤੇ ਜੇ ਕੋਈ ਸਾਬਤ ਹੁੰਦਾ ਵੀ ਆ 3000 ਤਾਂ ਨਹੀਂ ਇਹਨੇ 50-60 ਲੱਖ ਦਾ ਘਪਲਾ ਤਾਂ ਕਰ ਲਿਆ ਉਹਨੂੰ ਕੱਢ ਕੇ ਬਾਹਰ ਮਾਰਨ ਇੱਕ ਜਥੇਬੰਦੀ ਗਈ ਨਾ ਤੇ ਲਿਬੜਿਆ ਹੋਇਆ ਪਾਸੇ ਕੱਢਦਾ ਸੀ ਇਹਦੇ ਨਾਲ ਜਥੇਬੰਦੀ ਤੱਕੜੀ ਹੋ ਗਈ ਕੱਲ ਨੂੰ ਕੋਈ ਵੇਚੂਗਾ ਨਹੀਂ ਮੋਰਚੇ ਇਹ ਕਰਨ ਦੀ ਲੋੜ ਹੈ ਕਿ ਕਹੇ ਕਿ ਵੀ ਤੁਸੀਂ ਆ ਕਰਦੇ ਹੋ ਤੁਸੀਂ ਆ ਕਰਦੇ ਹੋ ਆ ਪਾਸੇ ਹੋ ਜਾਓ ਇਹ ਰਾਤਾ ਠੀਕ ਨਹੀਂ ਦਾ ਇੱਕ ਗੱਲ ਹੋ ਰਹਾ ਮਤਲਬ ਡੱਲੇ ਵਾਲ ਮਰਨ ਵਰਤੇ ਬੈਠਿਆ ਤਾਂ ਉਹ ਕਹਿੰਦੇ ਆ ਵੀ ਗ੍ਰਾਹਾਂ ਕੱਲ ਬਲਦੇਵ ਸਰਸਾ ਦੀ ਅਸੀਂ ਇੰਟਰਵਿਊ ਕੀਤੀ ਉਹ ਕਹਿੰਦੇ ਗ੍ਰਾਹਾਂ ਤਾਂ ਸਵਾਲ ਇਹ ਤੇ ਵੀ ਉਠਾਰਿਆ ਕਿ ਜਿਹੜਾ ਡੱਲੇ ਵਾਲ ਦੇ ਮਰਨ ਵਰਤੇ ਵੀ ਸਵਾਲ ਉਠਾਰਿਆ ਵੀ ਅੱਕਾ ਕੋ ਸਾਡਾ ਮਰਨ ਵਰਤੇ ਬੈਠਾ ਉਹ ਤੇ ਵੀ ਗ੍ਰਾਹਾਂ ਕਹਿ ਰਹੇ ਕਿ ਮਰਨ ਵਰਤ ਨਹੀਂ ਰੱਖਣੇ ਚਾਹੀਦੇ ਇਹਦੀ ਲੋੜ ਨਹੀਂ ਹੈ ਲੜਾਈ ਹੋਰ ਬਹੁਤ ਵੱਡੀ ਹੈ ਲੜਾਈ ਨੂੰ ਹੋਰ ਤਰੀਕੇ ਨਾਲ ਲੜਨਾ ਚਾਹੀਦਾ ਮਰਨ ਵਰਤ ਦਾ ਕੋਈ ਹੱਲ ਨਹੀਂ ਹੈ ਦੇਖੋ ਗ੍ਰਾਹਾਂ ਨੇ ਕਿਹੜੀ ਸੈਂਸ ਕਿਹਾ ਤਾਂ ਉਹ ਉਹ ਹੀ ਜਵਾਬ ਦੇ ਸਕਦੇ ਇਹਦਾ ਜਿੱਥੋਂ ਤੱਕ ਮਰਨ ਵਰਤ ਦੀ ਗੱਲ ਹੈ ਭੁੱਖ ਹੜਤਾਲ ਦੀ ਗੱਲ ਹੈ ਰੱਖੀ ਜਾ ਸਕਦੀ ਹੈ ਪਰ ਰੱਖੋ ਕਿਹੜੀ ਹਾਲਤ ਚ ਉਹਦਾ ਕਹਾਂ ਸਵਾਲ ਤਾਂ ਹੁੰਦਾ ਵੀ ਕਿਹੜੇ ਮੌਕੇ ਕਿਹੜੀ ਹਾਲਤ ਹੈ ਇੱਕ ਤਾਂ ਇਹ ਹੁੰਦਾ ਵੀ ਯਾਰ ਲੋਕਾਂ ਨੂੰ ਝੰਡੋੜਨਾ ਤੁਸੀਂ ਤਾਂ ਮਤਲਬ ਉਹ ਰੱਖ ਲਿਆ ਮਰਨ ਵਰਤ ਰੱਖਿਆ ਵੀ ਲੋਕ ਸੁਣਦੇ ਨਹੀਂ ਉਹਨੂੰ ਝੰਡੋੜ ਲਓ ਇੱਕ ਹੁੰਦਾ ਵੀ ਸਰਕਾਰ ਹੈ ਜਿਹੜੀ ਇਹ ਕੁਝ ਗੱਲਾਂ ਦਾ ਨੂੰ ਪਤਾ ਨਹੀਂ ਸਰਕਾਰ ਕਿਸਾਨਾਂ ਦੀ ਹਾਲਤ ਕੀ ਹੈ ਜੇ ਅਸੀਂ ਮਰਨ ਵਰਤ ਲੱਖੀ ਤਾਂ ਸਰਕਾਰ ਗੱਲਬਾਤ ਤੇ ਆ ਉਹ ਸਰਕਾਰ ਪਿੱਛੇ ਜੀ ਜਾਊ ਕਿਸੇ ਸਾਡੇ ਆਗੂ ਦਾਸ ਐ ਨਾ ਜਾਣ ਜਾਂਦੀ ਰਹੇ ਇਹ ਤਾਂ ਦੋਨੇ ਗੱਲਾਂ ਨਹੀਂ ਜੇ ਦੋਨੇ ਨਹੀਂ ਹੈਗੀਆਂ ਉਹ ਸੈਨ ਸਜਾਏ ਦੇ ਬਾਵਜੂਦ ਵੀ ਕਿਸੇ ਜਥੇਬੰਦੀ ਨੂੰ ਲੱਗਦਾ ਹੈ ਉਹਦਾ ਇੱਕ ਅਧਿਕਾਰ ਹੈ ਉਹਨੇ ਕਿਹੜੇ ਆਪ ਦੇ ਢੰਗ ਨਾਲ ਲੜਨਾ ਹੈ ਮਰਨ ਵਰਤ ਰੱਖ ਕੇ ਰੱਖਣਾ ਹੈ ਲੜਨਾ ਹੈ ਭੁੱਖਾ ਹੜਤਾਲ ਨਾਲ ਲੜਨਾ ਹੈ ਉਹਨੇ ਕਿੱਡੇ-ਕੱਡੇ ਜਥੇ ਭੇਜਣੇ ਆ ਇਹ ਤਾਂ ਉਹਦਾ ਉਹਦਾ ਇੱਕ ਅਧਿਕਾਰ ਹੈ ਉਹਦੇ ਤੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ ਪਰ ਹਾਲਤਗੀ ਮੰਗ ਕਰਦੀ ਹੈ ਹੁਣ ਹਾਲ ਦੇ ਮੰਗ ਕਰਦੀ ਹੈ ਕੋਈ ਕੋਸ਼ਿਸ਼ ਕਹੀ ਜਾਵੇ ਕੋਈ ਕਿਸੇ ਨੂੰ ਕਹੀ ਜਾਵੇ ਵੀ ਇਹਦੀ ਈਗੋ ਐ ਕੋਈ ਕਿਸੇ ਨੂੰ ਕਹੀ ਜਾਵੇ ਦੀ ਈਗੋ ਐ ਇਹਨੂੰ ਛੱਡ ਕੇ ਹੁਣ ਲੋੜ ਆ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ ਅਸੀਂ ਜਿਹੜੀਆਂ ਸੰਥੀਆਂ ਜਥੇਬੰਦੀਆਂ ਐ ਸਾਨੂੰ ਸਾਰਿਆਂ ਨੂੰ ਪਤਾ ਸਾਡੀ ਵੱਖਾ ਸਟੇਜ ਹੁੰਦੀ ਐ ਚੰਡੀਗੜ੍ਹ ਅਸੀਂ ਤਾਂ ਸੀਜ਼ਨ ਇਕੱਠੀ ਵੀ ਦਿਨ-ਦਿਨ ਇਕੱਠੀ ਵੀ ਲਾਈ ਐ ਉਸ ਤੋਂ ਬਾਅਦ ਜੋ ਮਾਹੌਲ ਬਣਿਆ ਸੀ ਫੇਰ ਕਹਤਾ ਵੀ ਨਹੀਂ ਆਪਣਾ ਸੂਤ ਨਹੀਂ ਆਉਂਦਾ ਅਸੀਂ ਤਾਂ ਉਹਨਾਂ ਨੂੰ ਹੁਣ ਕਿਹਾ ਵੀ ਆਓ ਕੋਈ ਗੱਲ ਨਹੀਂ ਸਟੇਜ 'ਆਲਾ ਵੀ ਵਿਚਾਰ ਲਾਂਗੇ ਕਿ ਜੇ ਤਾਂ ਆਪਾਂ ਮੁੱਦਾ ਸਾਂਝਾ ਕਰਕੇ ਮੁੱਦੇ ਤੇ ਲੜਾਈ ਦਾ ਵੀ ਢੀਏ ਨਾ ਸੈਂਟਰ ਤੇ ਪੰਜਾਬ ਸਰਕਾਰ ਦੇ ਖਿਲਾਫ ਜੇ ਪੰਜਾਬ ਸਰਕਾਰ ਨੇ ਪਾਸ ਕਰਤਾ ਫਿਰ ਉਦੋਂ ਬਾਅਦ ਕਦੋਂ ਲੜਾਂਗੇ ਇਸ ਕਰਕੇ ਪਹਿਲਾਂ ਛੇਰ ਜੋੜੀਏ ਪੰਜਾਬ ਵਾਲੇ ਤਾਂ ਜੋੜ ਲਏ ਅੱਗੇ ਪੰਜਾਬ ਵਾਲਿਆਂ ਨੇ ਜੋੜਿਆ ਸੀ ਪਹਿਲਾਂ ਸਾਰਿਆਂ ਨੇ ਪੰਜਾਬ ਵਾਲਿਆਂ ਨੇ ਜੋੜ ਲਿਆ ਬਦੂ ਜਾਂ ਸਟੇਟ ਵਾਲਿਆਂ ਨੂੰ ਵੀ ਜੋੜ ਲਾਂਗੇ ਹੁਣ ਤਾਂ ਉਹ ਤਾਂ ਇਸ ਸਕੀਮ ਪੂਰਾ ਬਣਿਆ ਨਹੀਂ ਸੀ ਜੇ ਕਹਿਣਾ ਹੋਵੇ ਜਦੋਂ ਪੰਜਾਬ ਜਿੱਤ ਰਿਹਾ ਉਦੋਂ ਬਾਅਦ ਤਾਂ ਇਸ ਸਕੀਮ ਦਾ ਨਖੇੜਾ ਨੂੰ ਖੁੜਾ ਹੋ ਕੇ ਇੱਕ ਇਸ ਸਕੀਮ ਨੇਤਰ ਕੇ ਆ ਉਸ ਉਹਦੀ ਗਵਾਹੀ ਕੀਤੀ ਹੈ ਫਿਰ ਪੂਰਾ ਭਾਰਤ ਉਹਦਾਂ ਦਾ ਵੀ ਬਣ ਜੂ ਇਹ ਤਾਂ ਸੋਚਿਆ ਜਾ ਸਕਦਾ ਹੈ ਕਿ ਉਗਰਾਹਾ ਜੱਥੇਬੰਦੀ ਖਨੌਰੀ ਜਾਂ ਸ਼ੰਮੂ ਬਾਰਡਰ ਤੇ ਜਾ ਕੇ ਸਮਰਥਨ ਦੇਣਗੇ ਸਾਥ ਦੇਣਗੇ ਦੇਖੋ ਇਹਦੇ ਨਾਲ ਸਮਰਥਨ ਵੱਧ ਬਣਦਾ ਹੈ ਉਹ ਲੜਾਈ ਕੀ ਆ ਉਹ ਤਾਂ ਮੰਗ ਕਰ ਰਿਹਾ ਜੇ ਉਹ ਮੰਗਾ ਵੀ ਕਰ ਰਹੇ ਆ ਵੀ ਇਥੇ ਤੁਸੀਂ ਪਤਾ ਲੈਣ ਆਇਓ ਵੀ ਮਰ ਗਿਆ ਕਿ ਨਾ ਮਰ ਗਿਆ ਇਹ ਮੇਲ ਖਾਂਦੀ ਆ ਉਹਦੇ ਨਾਲ ਉਹ ਤਾਂ ਗਾਲ੍ਹਾਂ ਕੱਢਦੇ ਆ ਲੋਕਾਂ ਨੂੰ ਵੀ ਕੱਢਦੇ ਸਾਣ ਤੋਂ ਕੱਢ ਲਾਣਾ ਵੀ ਆਉਂਦੇ ਨਹੀਂ ਘਰੇ ਬੈਠਿਆ ਤਾਂ ਵਿਹਲੇ ਬੈਠੇ ਆ ਉਹ ਤਾਂ ਲੋਕਾਂ ਨੂੰ ਵੀ ਕਹੀ ਜਾਂਦੇ ਆ ਲੋਕ ਗਾਲ੍ਹਾਂ ਕੱਢੇ ਤਾਂ ਆਉਂਦੇ ਆ ਲੋਕ ਸਿਆਣੇ ਹੋ ਕੇ ਚੇਤਨ ਹੋ ਕੇ ਆਉਂਦੇ ਆ ਅਸੀਂ ਦਿੱਲੀ ਕੋਲ ਵੇਲੇ ਲੋਕਾਂ ਨੂੰ ਗਾਲ੍ਹਾਂ ਕੱਢ ਕੇ ਲਗੇ ਸਾਰੇ ਲੋਕਾਂ ਨੂੰ ਬਣ ਗਿਆ ਯਾਰ ਸਾਡੇ ਹੱਥੋਂ ਰੋਟੀ ਚੱਕੀ ਜਾ ਰਹੀ ਹੈ ਚਾਹੇ ਕੋਈ ਖੇਤੀ ਕਰਦਾ ਸੀ ਜਾਂ ਨਹੀਂ ਕਰਦਾ ਸੀ ਆਗੇ ਲੋਕ ਹੁਣ ਅਸੀਂ ਦੱਸਦੇ ਉਹ ਹੀ ਰੋਟੀ ਦਾ ਦੁਆਰੇ ਚੱਕਣੀ ਸ਼ੁਰੂ ਕਰਤੀ ਹੂੰ ਨਾ ਖੋਲੀ ਗੱਡੀ ਅਸੀਂ ਕਹਿੰਦੇ ਨਹੀਂ ਰੋਟੀ ਦਾ ਜਿਹੜੀ ਚੱਕੀ ਹੋ ਚੱਕੀ ਅਸੀਂ ਸਾਨੂੰ ਪਹਿਲਾਂ ਆਈ ਦੀ ਗਾਰੰਟੀ ਦੇ ਦਿਓ ਜੇ ਸਰਕਾਰ ਨੇ ਮੰਡੀਆਂ ਨਹੀਂ ਰਹਿਣ ਦਿੱਤੀਆਂ ਉਹ ਕਹਿੰਦੇ ਨੇ ਵੀ ਖਰੀਦ ਦਾ ਗਾਰੰਟੀ ਹੈ ਉਹਨੂੰ ਲਾਗੂ ਕੌਣ ਕਰੂ ਪਹਿਲਾਂ ਸਿਲੰਡਰਾਂ ਦਾ ਉਹ ਕਹਿੰਦੇ ਸਾਨੂੰ ਸਿੱਧੇ ਤੁਹਾਡੇ ਪੈਸੇ ਆ ਜਾਣਗੇ ਆਉਂਦੇ ਲੋਕਾਂ ਦੀ ਜੇਬਾਂ 'ਚ ਪੈਸੇ ਸਿਲੰਡਰ ਲੈਣ ਵਾਸਤੇ ਉਹਦੇ ਦੀ ਮਾਰਕੀਟ ਵੀ ਬੰਦ ਕਰ ਦੇਣਗੇ ਇਹੋ ਉਹ ਨਾਲ ਖਰੀਦਣ ਨੂੰ ਕਹਿੰਦੇ ਆ ਵੀ ਮਧੁਰਾ ਨੂੰ ਵੀ ਪੈਸੇ ਦੇਵਾਂਗੇ ਕਮਾਲ ਦੀ ਠਣਕਾ ਕੇ ਲੈਣ ਹੁਣ ਉਹਨੂੰ ਸੁੰਡੀ ਵਾਲੀ ਮਿਲਦੀ ਆ ਹੁਣ ਗਲੀ ਮਿਲਦੀ ਆ ਹੁਣ ਫਲਾਨੀ ਮਿਲਦੀ ਆ ਰਾਤ ਦਾ ਉਹਨੂੰ ਨਾ ਲੱਗਦਾ ਵੀ ਹਾਂ ਕਿਸੇ ਨੂੰ ਸੁਣਨ ਵਾਲੇ ਨੂੰ ਵੀ ਲੱਗ ਸਕਦਾ ਜਾਂ ਠੀਕਾ ਅਗਲੇ ਹੱਥੇ ਪੈਸੇ ਉਹਨੂੰ ਖੜਕਾ ਕੇ ਕਹੋ ਉਹਨਾਂ ਲੈ ਵੀ ਪੈਸੇ ਕਿੰਨੇ ਦੇਣੇ ਆ ਮਾਰਕੀਟ 'ਚ ਜੋ ਰੇਟ ਆ ਉਹਦੇ ਹਿਸਾਬ ਨਾਲ ਪੈਸੇ ਦੇਣੇ ਆ ਪੈਸੇ ਤਾਂ ਉਹੀ ਦੇਣੇ ਪਹਿਲਾਂ ਇੰਨੇ ਕਿ ਦੇਣੇ ਆ ਉਹ ਵੀ ਐ ਜਦੋਂ ਚੋਣਾ ਚੋਣਾ ਆਉਣਗੇ ਉਦੋਂ ਦੇਦਾ ਕਰਨਗੇ ਜਦੋਂ ਫਸੇ ਹੋਇਆ ਕਰਨਗੇ ਵੀ ਹੁਣ ਦੇ ਦਿਓ ਮਹੀ ਪਹਿਲਾਂ ਵੀ ਸੱਦਾ ਆਇਆ ਸੰਯੁਕਤ ਕਿਸਾਨ ਮੋਰਚੇ ਨੂੰ ਤੁਹਾਡੀ ਜਥੇਬੰਦੀ ਨੂੰ ਹੁਣ ਵੀ ਕੱਲ ਚਿੱਠੀ ਆਈ ਹੈ ਉਹ ਸੱਦਾ ਆਇਆ ਵਾਰੀ ਵਾਰੀ ਸਾਧਰੇ ਆ ਤੁਸੀਂ ਇਕਤਾ ਕਿਉਂ ਨਹੀਂ ਕਰ ਰਹੇ ਕਿਉਂ ਨਹੀਂ ਆ ਰਹੇ ਸੱਦੇ ਤੇ ਇਕਤਾ ਖਾਤਰ ਕੋਈ ਨਹੀਂ ਵੱਜਿਆ ਸੀ ਵੀ ਕਹਿੰਦੇ ਵੇਖਤਾ ਕਰਨ ਨੂੰ ਤਿਆਰ ਹਾਂ ਜੇ ਕੋਈ ਕਹਿੰਦਾ ਵੀ ਮੇਰਾ ਵੀ ਦੀ ਮਨਦਾਨ ਮੰਨ ਕੇ ਇੱਥੇ ਆ ਜਾਓ ਇਕਤਾ ਨਹੀਂ ਉਹ ਕਹਿੰਦੇ ਆਪ ਦੀਆਂ ਜਥੇਬੰਦੀਆਂ ਤੋੜੋ ਤੁਸੀਂ ਜੋ ਅਸੀਂ ਕਹਿੰਨੇ ਆ ਉਹਨੂੰ ਮੰਨ ਲਓ ਇਹਨੂੰ ਇਕਾ ਮੰਨ ਲਿਗੇ ਇਕਤਾ ਕਰਨਾ ਮੰਨ ਲਿਗੇ ਕਿਉਂਕਿ ਜੇ ਦਿੱਲੀ ਕੋਲ ਜਿੱਤਿਆ ਗਿਆ ਦਿੱਲੀ ਗੋਲ ਜਿੱਤਿਆ ਗਿਆ ਵੀ ਯਾਰ ਇਹ ਕੋਲ ਅਸੀਂ ਕਿਸੇ ਧਰਮ ਦਾ ਨਹੀਂ ਬਣਨ ਦੇਣਾ ਕਿਉਂਕਿ ਜੇ ਪੂਰੇ ਭਾਰਤ ਦਾ ਇਹ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਦੇਣੇ ਆਉਣ ਦੇਣਾ ਇਹ ਕਿਸੇ ਜਾਤ ਦਾ ਨਹੀਂ ਬਣਨ ਦੇਣਾ ਇਹੀ ਸੀ ਨਾ ਇਹ ਕਿਸੇ ਸਟੇਟ ਇਲਾਕੇ ਦਾ ਨਹੀਂ ਬਣਨ ਦੇਣਾ ਇਹ ਗੱਲਾਂ ਉੱਥੇ ਪ੍ਰਵਾਨ ਹੋਈਆਂ ਤੇ ਲਾਗੂ ਹੋਈਆਂ ਜੇ ਲੰਘਣਾ ਕਰਨ ਦੀ ਕੋਸ਼ਿਸ਼ ਕੀਤੀ ਜਿਵੇਂ ਲਖਵਾਲ ਜਾਵੜਿਆ ਉੱਥੇ ਪੋਲੀਟੀਕਲ ਤੌਰ ਤੇ ਅਗਲੇ ਨੇ ਹੋ ਜਾਥੇ ਬੰਦੀ ਵੜਕਾ ਕੇ ਮਾਰੀ ਕੋਸ਼ਿਸ਼ ਕਰਵਾਇਆ ਹੁਣ ਇਹ ਸੂਲ ਲਾਗੂ ਹੋਣ ਕਿ ਸੈਂਟ ਨੂੰ ਇਹ ਮੌਕਾ ਦੇਣਾ ਵੀ ਉਹ ਸਿੱਖ ਕਹਿ ਕੇ ਸਾਨੂੰ ਕੁੱਟ ਦੇ ਉਦੋਂ ਉੱਥੇ ਵੀ ਫੁੱਟਦੇ ਹਾਂ ਪੂਰੇ ਭਾਰਤ ਦੇ ਜਿਹੜੇ ਲੋਡ ਬਣੀ ਖੜੀ ਉਹਦੀ ਲੋੜ ਹੈ ਤੇ ਜੇ ਅਸੀਂ ਕਹੀਏ ਵੀ ਯਾਰ ਏਕਾ ਕਰਨਾ ਸਾਡੇ ਗ੍ਰਾਹਕਾਂ ਦਾ ਆਜੋ ਮੰਨ ਲ ਕੇ ਭਾਈ ਸਿਧਾਂਤ ਵੀ ਸਾਡਾ ਸਿਧਾਂਤ ਕੀ ਹੈ ਕਿਵੇਂ ਲੜਨਾ ਹੈ ਕਿਵੇਂ ਵੋਟਾਂ ਵਾਲੇ ਤੋਂ ਪਾਸੇ ਲੈਣਾ ਹੈ ਫਲਾਣੇ ਤੋਂ ਕੀ ਕਰਨਾ ਹੈ ਸਾਡਾ ਵੀ ਸਿਧਾਂਤ ਹੈ ਇਹਨੂੰ ਅਸੀਂ ਕਹਾਂਗੇ ਵੀ ਸਾਡੇ ਨਾਲ ਏਕਾ ਨਹੀਂ ਕਰਦਾ ਕੋਈ ਏਕੇ ਤੋਂ ਭੱਜਦਾ ਘਰੇ ਬੈਠੇ ਆ ਇਹ ਕਹਾਂਗੇ ਏਕਾ ਤਾਂ ਕਿਸੇ ਸਾਂਝੀ ਗੱਲ ਤੇ ਹੁੰਦਾ ਨਾ ਜੇ ਹੁਣ ਬਕਾਇਦਾ ਵਾਲੀ ਗੱਲ ਹੈ ਅਸੀਂ ਜਿੱਥੇ ਆਏ ਉਹਦੀ ਚਿੱਠੀ ਉਦੋਂ ਵੀ ਆਈ ਵੇ ਯਾਰ ਇਹ ਤਾਂ ਗਰਭ ਦੀ ਗੱਲ ਹੈ ਅਸੀਂ ਵੀ ਮੰਨ ਲੀਏ ਗੱਲ ਬਿਠੇ ਗਰਭ ਦੀ ਹੈ ਫਿਰ ਤਾਲਮਿਲ ਮਾ ਤਾਂ ਹੋ ਹੀ ਸਕਦਾ ਸੀ ਹੁਣ ਵੀ ਹੋ ਸਕਦਾ ਜੇ ਕਿਸੇ ਦਾ ਬਕਾਇਦਾ ਨਹੀਂ ਬਣਦਾ ਉਹ ਤਾਲਮਿਲ ਮਾ ਕਰ ਲਓ ਉਸ ਦਿਨ ਤੇ ਜੇ ਕਿਸੇ ਸਾਰੀ ਇਹ ਦਬਕੀ ਕਿਸੇ ਇੱਕ ਦਿਨ ਤੇ ਬੋਲਦੇ ਮੱਲ ਆੜਤੀ ਆਡੋ ਉਹਨਾਂ ਨੂੰ ਐਕਸ਼ਨ ਦੇ ਦਿੰਦੇ ਵੀ ਅਖੜਾ ਵਾਪਸ ਲਾਓ ਜਿਹੜਾ ਮਰਜ਼ੀ ਕਰ ਲੈਣ ਉਹ ਸ਼ਹਿਰ ਬੰਦ ਕਰ ਲੈਣ ਕੋਈ ਮੁਜਾਹਰਾ ਕਰ ਲੈਣ ਤਾਂ ਨਾ ਕਰ ਲੈਣ ਮਜ਼ਦੂਰ ਆਪ ਦਾ ਅੱਡ ਕਰ ਲਾਂਦੇ ਆ ਟਰੱਕ ਜਿਹਨੂੰ ਨਾਲ ਅੱਡ ਕਰ ਅੱਡ ਕਰ ਲਾਂਦੇ ਆ ਮੰਡੀ ਵਾਲੇ ਮਜ਼ਦੂਰ ਅੱਡ ਕਰ ਲਾਂਦੇ ਆ ਅਸੀਂ ਐਡ ਕਰ ਲਨੇ ਆ ਸਾਢੇ ਜਥੇ ਬੰਦਿਆਂ ਵੀ ਐਡ ਹੋਡੀ ਐਕਸ਼ਨ ਕਰ ਲੰਦੀ ਹੈ ਇਹਦੇ ਨਾਲ ਕੀ ਹੈ ਦਿੱਲੀ ਕੋਲ ਚ ਵੀ ਇਹੀ ਕੁਝ ਚੱਲਿਆ ਅਸੀਂ ਪੰਜਾਬ ਚ 44 ਥਾਂ ਤੇ ਬੈਠੇ ਸੀ ਅਸੀਂ ਦਿੱਲੀ ਵੀ ਬੈਠੇ ਸੀ ਅਸੀਂ ਦਿੱਲੀ ਪਹਿਲਾਂ ਐਡੋ ਡਿਸਟ੍ਰਿਕਟ ਅੰ 10 11 ਲਾਉਣ ਲੱਗ ਗਏ ਸੀ ਮੁੜ ਕੇ ਸੀ ਇੱਕ ਕੀਤੀ ਹੈ ਤੇ ਉਹ ਵੀ ਦੋ ਥਾਂ ਤੇ ਬੈਠੇ ਸੀ ਡਕੈਤਾਰ ਵੀ ਐਡ ਬੈਠੇ ਸੀ ਉਹ ਰਾਜਸਥਾਨ ਵਾਲੇ ਤੇ ਹਰਿਆਣੇ ਨਾਲ ਕੇ ਦੂਜੇ ਕਿਹੜਾ ਬਾਰਡਰ ਸੀ ਉਥੇ ਐਡ ਬੈਠੇ ਸੀ ਤੇ ਪੰਜਾਬ ਚ ਪੂਰੇ 100 ਥਾਂ ਤੇ ਬੈਠੇ ਸੀ ਮੁੱਦਾ ਤਾਂ ਇੱਕ ਸੀ ਨਾ ਕੌਣ ਕਿੰਨੇ ਥਾਂ ਤੇ ਬੈਠਾ ਹੈ ਉਹਦਾ ਤਰੀਕਾ ਕੀ ਹੈ ਗੱਲ ਦਾ ਮੁੱਦੇ ਉਹਨੂੰ ਕਹਿੰਦਾ ਵੀ ਯਾਰ ਇਹਨੂੰ ਹੱਲ ਕਰਾਉਣਾ ਸੀ ਸਾਡਾ ਸਾਂਝ ਬਣ ਗਈ ਉਹਦੇ 'ਚ ਐਦਾਂ ਨੂੰ ਤਾਂ ਵੀ ਇੱਕ ਸਟੇਜ ਤੇ ਜਾਂ ਇੱਕ ਥਾਂ ਤੇ ਇਕੱਠੇ ਹੋ ਕੇ ਹੁੰਦੀ ਹੈ ਜਿਹੜੇ ਪੰਜਾਬ ਦੇ ਉਹ ਇੱਕ ਨੇਰ ਮੰਨ ਲਈ ਉਹ ਦਿੱਲੀ ਕੋਲ ਦੇ ਬਰੋਦ ਸੀਗੇ ਦਿੱਲੀ ਨੇ ਸਪੋਰਟਿੰਗ ਕੀਤੀ ਹੈ ਦਿੱਲੀ ਵਾਲੇ ਨੇ ਇਹਨੂੰ ਇਹਨਾਂ ਨੂੰ ਆਵਾਹਾਰਨ ਚ ਕੀਤੀ ਹੈ ਐਵੇਂ ਤਾਂ ਨਹੀਂ ਐਸੇ ਵੱਡੀ ਸਾਡਾ ਲੱਖ ਡੇਢ ਲੱਖ ਬੰਦਾ ਅੱਜ ਸਭ ਜੁੜਿਆ ਉਹਨੂੰ ਚੱਲਦੇ ਮੋਰਚੇ 'ਚ ਹੀ ਜੁੜਿਆ ਨਾ ਦਿੱਲੀ ਅੱਡ ਬੈਠੇ ਸੀ ਇੱਥੇ ਥਾਂ ਸਿੱਟਣ ਨੂੰ ਥਾਂ ਨਹੀਂ ਸੀ ਤੁਸੀਂ ਦੇਖੇ ਹੋਣਾ ਸਾਰਿਆਂ ਨੇ ਬਿਲਕੁਲ ਤੇ ਜਿਹਨੂੰ ਕਹੇ ਵੀ ਇਹਦਾ ਦਿੱਲੀ ਦੇ ਮੁਕਾਬਲੇ ਚ ਕਰ ਲਿਆ ਉਹ ਦਿੱਲੀ ਦੇ ਮੁਕਾਬਲੇ ਸੀ ਦਿੱਲੀ ਕੋਲ ਜਲਿਆਂਨ ਖਤਰ ਲੋਕਾਂ ਨੂੰ ਵਾਰਦਾ ਸੀ ਆਹ ਬਾਕੀ ਧੰਨਵਾਦ ਧੰਨਵਾਦ ਜੀ ਤੁਹਾਡਾ ਵੀ